ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮੁਕਤਸਰ ਜ਼ਿਲ੍ਹੇ ਦਾ ਮਨਮੱਤਾ ਨਗਰ ਆ ਮਿੱਤਰੋ, ਤੇ ਹਰੀਕੇ ਕਲਾਂ ਦਾ ਗਵੰਡੀ ਪਿੰਡ ਆ, ਪਿੰਡ ਆ ਮਿੱਤਰੋ ਖੋਖਰ। ਖੋਖਰ ਪਿੰਡ ਦੇ ਵਿੱਚ ਆ, ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੌਜੂਦ ਆ। ਤੇ ਬਾਈ ਹੁਣਾਂ ਦੇ ਕੋਲੇ ਇੱਕ ਪਹਿਲਾ ਸੂਆ ਪਲੂਣ ਝੋਟੀ ਵਿਕਾਊ ਆ। ਝੋਟੀ ਸੂਈ ਸਵਾਈ ਆ ਤਾਜੀ ਬਿਲਕੁਲ, ਕੱਟਾ ਇਹਦੇ ਮਗਰ ਆ। ਕਿੰਨੇ ਬੌਲੇ ਤੋਂ ਸਟਾਰਟਿੰਗ ਕੀਤੀ ਆ, ਕੀ ਇਹਦੀ ਗੱਲਬਾਤ ਆ, ਸਾਰੀ ਜਾਣਕਾਰੀ ਲੈ ਦੂੰਗਾ। ਕੀ ਇਹਦਾ ਰੇਟ ਆ, ਕਿੰਨੀ ਉਮਰ ਆ। ਆਜੋ ਮਿਲਦੇ ਆ ਬਾਈ ਨੂੰ, ਸਾਰੀ ਜਾਣਕਾਰੀ ਆਪਾਂ ਬਾਈ ਤੋਂ ਹੀ ਲੈ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ।
ਕੀ ਹਾਲ ਆ ਜੀ?
ਠੀਕ ਹੈ ਜੀ।
ਸਿਹਤਾਂ ਦੇ ਪਰਿਵਾਰ ਬਾਈ?
ਹੈ ਜੀ।
ਸਿਹਤਾਂ ਦੇ ਪਰਿਵਾਰ, ਮੈਂ ਕਿਹਾ ਘਰ ਬਾਰ ਠੀਕ ਆ ਸਾਰੇ?
ਹਾਂਜੀ ਹਾਂਜੀ, ਵਧੀਆ ਵਧੀਆ।
ਚਲੋ ਸ਼ੁਕਰ ਆ ਬਾਈ। ਅੱਛਾ, ਨਾਮ ਦੱਸ ਦਈਏ ਘਰਾਂ ਦੀ ਬਾਈ ਆਪਣਾ?
ਨਾਮ ਜਗਜੀਤ ਸਿੰਘ, ਸਨ ਆਫ ਮੇਜਰ ਸਿੰਘ।
ਠੀਕ ਆ ਵੀਰੇ, ਘਰ ਆਪਣਾ ਕਿਹੜੀ ਸਾਈਡ ਆ ਗਿਆ?
ਆਪਣਾ ਦਾਣਾ ਮੰਡੀ ਨੂੰ ਜਿਹੜੀ ਸੜਕ ਜਾਂਦੀ, ਉਹਦੇ ਸਾਹਮਣੇ ਜਿਹੜੀ ਗਲੀ ਜਾਂਦੀ, ਉਹ ਆਪਣੇ ਘਰੇ ਆਉਂਦੀ ਹੈ।
ਠੀਕ ਆ ਵੀਰੇ। ਅੱਛਾ, ਆਪਾਂ ਇੱਕ ਝੋਟੀ ਵੇਚਣੀ ਹੈ ਹਨਾ ਬਾਈ? ਇਹ ਕਿੰਨਵਾਂ ਸੂਆ ਸੂਈ ਹੈ?
ਹਾਂਜੀ ਹਾਂਜੀ। ਇਹ ਪਹਿਲਾ ਸੂਆ ਜੀ।
ਪਹਿਲਾ ਸੂਆ ਸੂਈ। ਕਿੰਨੇ ਦਿਨ ਹੋ ਗਏ ਬਈ ਅੱਜ ਸੂਈ ਨੂੰ?
ਇਹਨਾਂ ਨੂੰ ਹੋ ਗਏ ਨਾ 5 ਦਿਨ ਸੂਈ।
ਕਿੰਨੇ ਦੁੱਧ ਤੇ ਚੱਲਦੀ ਬਈ ਹੁਣ ਇਸ ਟਾਈਮ?
ਇਹਦਾ 8 ਕਿਲੋ ਬਾਵਲਾ ਜੀ।
8 ਕਿਲੋ ਬੋਲੇ ਤੇ ਸਟਾਰਟਿੰਗ ਆ। ਦੁੱਧ ਤਾਂ ਦੇ ਦੂਗੀ 11-12 ਕਿਲੋ ਝੋਟੀ?
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਅੱਛਾ, ਚੋਣ ਚਾਣ ਨੂੰ ਠੰਡੀ ਆ ਬਈ?
ਹਾਂਜੀ ਹਾਂਜੀ, ਜਮਾਂ ਸਹੀ।
ਕੋਈ ਔਲ ਛੋਲ ਤਾਂ ਨਹੀਂ ਕਰਦੀ?
ਨਹੀਂ ਨਹੀਂ ਨਹੀਂ।
ਨਹੀਂ, ਕਈ ਵਾਰੀ ਪਹਿਲਾਂ ਮਾੜਾ ਮੋਟਾ ਹਿਲਦੀ ਜੁਲਦੀ ਹੁੰਦੀ ਹੈ।
ਨਹੀਂ ਨਹੀਂ ਨਹੀਂ।
ਠੀਕ ਆ ਬਈ।
ਹਾਂਜੀ।
ਤੇ ਜੇਰ ਜੂਰ ਓਕੇ ਪਈ ਆ ਬਈ ਜਾਂ?
ਹਾਂ ਹਾਂ, ਵਧੀਆ ਜੀ ਭਾਈ।
ਠੀਕ ਆ ਵੱਡੇ ਬਾਈ, ਕੀ ਰੇਟ ਰਹੂਗਾ ਬਈ ਇਹਦਾ?
ਇਹਦਾ 1,10,000 ਰੁਪਈਆ ਰੇਟ ਹੈ।
1,10,000, ਮਾਣ ਤਾਣ ਹੋ ਜੂ ਵਿੱਚੋਂ?
ਹਾਂਜੀ ਹਾਂਜੀ, ਕਰ ਦਿਆਂਗੇ ਮਾਨ ਤਾਂ।
ਠੀਕ ਆ। ਤੋਰੀ ਬਈ, ਕੱਢੀ ਬਾਹਰ ਨੂੰ, ਖੋਲੀ ਨੂੰ। ਲੈ ਵੀ ਮਿੱਤਰੋ, ਕੱਟੀ ਨੇ ਪਹਿਲਾ ਸੂਆ ਸੂਆ ਵਾ ਤੇ ਸੂਈ ਨੂੰ ਅੱਜ 5-4 ਦਿਨ ਹੀ ਹੋਏ ਆ ਹਜੇ, ਤੇ ਬੋਲੇ ਦੇ ਵਿੱਚ ਆ। ਨਾੜਵਾ ਦਿਖਾ ਦੀ ਦੀਪ ਸਿੰਘ ਕੱਟੇ ਦਾ, ਬਿਲਕੁਲ ਨਾਲ ਹੀ। ਕੱਟਾ ਕੇ ਕੱਟੀ ਹੈ ਕਿ ਮੈਂ ਕੱਟਾ ਕੱਟਾ ਕਰੀ ਜਾਣੇ, ਹੋਵੇ ਕੱਟੀ ਹੋਵੇ, ਕੱਟਾ ਹੀ ਆ ਬਾਈ।
ਕੱਟਾ ਜੀ।
ਲੈ ਵੀ ਮਿੱਤਰੋ, ਤੇ ਆਹ ਵੇਖ ਲਓ ਕੱਟੀ ਹੁਣ ਪਹਿਲਣ ਸੂਈ ਆ। ਉਮਰ ਮੰਨ ਲਓ ਇਹਦੀ ਬਈ 3 ਸਾਲ ਤੋਂ 2 ਮਹੀਨੇ ਬਾਹਰ ਜਾਂ 2 ਮਹੀਨੇ ਘੱਟ ਇੱਥੇ ਜੇ ਹੋ ਸਕਦੀ ਹੈ ਕਰਮ ਵਾਲੀ ਦੀ। ਆ ਲੈ ਬਈ, ਲੇਵਾ ਲੂਵਾ ਵੇਖ ਲਓ ਕਰਮ ਵਾਲੀ ਦਾ ਬਈ, ਬਣਦੀ ਤਣਦੀ ਕੱਟੀ, ਸੋਹਣੀ ਸੁਨੱਖੀ, ਵਜਨ ਵਜੂਦ ਵਾਲੀ, ਠੋਸ ਨਿੱਗਰ ਆ, ਪਲੀ ਸੰਭੀ ਆ, ਕੋਈ ਇਹ ਨਹੀਂ ਹੈਗਾ ਛੋਟੀ ਮੰਨ ਕੇ ਨਾ ਆ ਜੇ ਕੋਈ ਵੀ ਜਿੰਨੇ ਕੁ ਉਮਰ ਦੇ ਹਿਸਾਬ ਨਾਲ ਕੱਦ ਆ, ਸਮੁੰਦਰ ਕੱਟੀ ਚੰਗੀ ਥੱਲੋਂ। ਲੈ ਵੀ ਪੱਧਰੀ ਪੁੱਧਰੀ ਚੰਗੀ, ਤੁਰਨਾ ਨਹੀਂ ਇਹਨੇ ਬੱਚੇ ਬਿਨਾਂ। ਦੀਪ ਮਾੜਾ ਜਿਹਾ ਇੱਥੇ ਵਿਖਾ ਦੇ। ਲੈ ਬਾਈ, ਬਣਦੇ ਬਸ ਬਾਈ ਇੱਥੇ। ਲੈ ਵੀ ਇਹਦਾ ਥਣ ਥੁਣ ਨੇੜੇ ਰਹੀ ਬਾਈ, ਹੁਣ ਡਰੂਗੀ ਸਾਡੇ ਤੋਂ। ਇਹਦਾ ਲੇਵਾ ਥਣ ਵਿਖਾ ਦਈਏ ਕੇਰਾਂ ਦੀ ਆਪਾਂ। ਬਣਦੇ ਬਾਈ, ਬਣਦੇ, ਲਾ ਦੇ ਸੰਗਲ ਕੋਲ ਖੁਰਲੀ ਨਾਲ, ਖੁਰਲੀ ਤੇ ਬਣਦੇ ਬਈ, ਡਰੂ ਕਿਉਂ ਬਈ। ਲੈ ਬਾਈ, ਆ ਲੈ ਦੀਪ ਬਈ, ਠੀਕ ਆ। ਥਣ ਵੀ ਬਹੁਤ ਚੰਗਾ ਕੱਟੀ ਨੂੰ ਬਾਈ। ਤੇ ਬਾਈ ਸੂ ਕੇ ਲੈ ਵੀ ਮਿੱਤਰੋ, ਥਣ ਥੁਣ ਵੇਖ ਲਓ ਤੁਸੀਂ, ਚਾਰ ਐਨ ਓਕੇ ਜਮਾਂ। ਹਜੇ ਨਾ ਕੱਟੀ ਮਾੜਾ ਜਿਵੇਂ ਆਪਾਂ ਕਹਿ ਸਕਦੇ ਜਾਪੇ ਦੇ ਵਿੱਚ ਆ, ਤੇ 5-7 ਦਿਨਾਂ ਨੂੰ ਨਾ ਇਹੀ ਕੱਟੀ ਦੇ ਲੇਵੇ ਦੀ ਤੁਹਾਨੂੰ ਪਛਾਣ ਨਹੀਂ ਆਉਣੀ। ਮੁਕਤਸਰ ਇਲਾਕੇ ਦੀ ਝੋਟੀ ਆ ਮਿੱਤਰੋ, ਦੁੱਧ ਬਾਹਰ ਵਾਲੀ ਦਾ 10-11 ਕਿਲੋ ਟੌਰਾਂ ਨਾਲ ਦੇਈ ਜਾਊਗੀ ਪਹਿਲੇ ਸੂਏ ਦੇ ਵਿੱਚ, ਦੂਜੇ ਸੂਏ ਨੂੰ 13-14 ਕਿਲੋ ਵਾਲੀਆਂ ਬਾਤਾਂ ਪਾ ਜਾਊਗੀ, ਕਿਉਂਕਿ ਜਾਨਵਰ ਬਾਈ ਹੁਣਾਂ ਕੋਲੇ ਚੰਗੇ ਆ, ਸਾਰੇ ਅੰਦਰ ਖੜੇ ਹੋਏ ਆ ਮਿੱਤਰੋ। ਤੇ ਆਪਾਂ ਨੰਬਰ ਆਪਾਂ ਵੀਰੇ ਦਾ ਤੁਸੀਂ ਨੋਟ ਕਰ ਲਓ, ਜਿਹੜੇ ਨੰਬਰ ਤੇ ਤੁਸੀਂ ਕਰਕੇ ਬਈ ਸੌਦਾ ਤੈਅ ਕਰਨਾ ਵਾ, ਉਹ ਨੰਬਰ ਤੋਂ ਤੁਹਾਨੂੰ ਮੈਂ ਹੁਣ ਦੱਸਣ ਲੱਗਾ।
ਐਨ ਕਾਪੀ ਪੈਨ ਚੱਕ ਲਓ ਤੇ ਕਿਰਾਂ ਦੀ ਲਿਖ ਲਓ ਬਾਈ। ਨੰਬਰ ਹੈਗਾ ਬਾਈ ਦਾ 62805 ਤੇ 15605, 62805 15605, 62805 ਤੇ 15605। ਇਹ ਨੰਬਰ ਤੇ ਜਦੋਂ ਤੁਸੀਂ ਕਾਲ ਕਰੋਗੇ ਤਾਂ ਟਰੂ ਕਾਲਰ ਤੇ ਨਾਂ ਆਊਗਾ ਗੁਰਪੰਤ ਸਿੰਘ, ਤੇ ਬਾਈ ਦੇ ਨਾਲ ਕਰ ਲਿਓ ਤੁਸੀਂ ਮਿੱਤਰੋ ਗੱਲਬਾਤ। ਨੰਬਰ ਸਕਰੀਨ ਦੇ ਉੱਤੇ ਆ, ਪਿੰਡ ਖੋਖਰ ਆ, ਜ਼ਿਲ੍ਹਾ ਮੁਕਤਸਰ ਸਾਹਿਬ ਆ। ਬਾਕੀ ਜਾਣਕਾਰੀ ਲਈ ਸਾਰੀ ਵੀਡੀਓ ਵੇਖ ਲਓ। ਧੰਨਵਾਦ।